ਇਸ ਦੇਸ਼ ਦੇ ਵਿੱਚ ਇੱਕ ਸੌ ਅਠਾਰਾਂ ਖੁਦਕੁਸ਼ੀਆਂ ਹਰ ਰੋਜ਼ ਹੁੰਦੀਆਂ, ਜਿਹਦੇ ਵਿੱਚ ਇਕੱਤੀ ਕਿਸਾਨ ਖੁਦਕੁਸ਼ੀਆਂ ਕਰ ਜਾਂਦੇ ਆ। ਹਰ ਛਿਆਲੀ ਮਿੰਟਾਂ ਬਾਅਦ ਇੱਕ ਕਿਸਾਨ ਖੁਦਕੁਸ਼ੀ ਕਰਦਾ ਹੈਗਾ, ਹਰ ਚਾਲੀ ਮਿੰਟਾਂ ਬਾਅਦ ਇੱਕ ਵਿਦਿਆਰਥੀ ਇਸ ਦੇਸ਼ ਦੇ ਵਿੱਚ ਖੁਦਕੁਸ਼ੀ ਕਰਦਾ ਹੈਗਾ, ਤੇ ਹੋਰ ਜਿਹੜੇ ਮਜ਼ਦੂਰ ਤੇ ਹੋਰ ਜਿਹੜਾ ਵਪਾਰੀ ਵਰਗ, ਕੁੱਲ ਮਿਲਾ ਕੇ ਇੱਕ ਸੌ ਅਠਾਰਾਂ ਦੇ ਕਰੀਬ ਜਿਹੜੀ ਗਿਣਤੀ ਆਉਂਦੀ ਆ ਜਿਹੜੇ ਸਾਡੇ ਦੇਸ਼ ਦੇ ਵਿੱਚ ਅੱਜ ਇੱਕ ਦਿਨ ਦੇ ਵਿੱਚ ਖੁਦਕੁਸ਼ੀਆਂ ਹੋ ਰਹੀਆਂ।
ਭਗਤ ਸਿੰਘ ਦੇ ਸੁਪਨੇ ਦਾ ਸਮਾਜ ਤਾਂ ਬਣੂ ਜਦੋਂ ਗਰੀਬਾਂ ਨੂੰ ਨਾਲ ਲੈ ਕੇ ਅਸੀਂ ਤੁਰਾਂਗੇ, ਇੱਕ ਜੰਗ ਲੜਾਂਗੇ, ਇੱਕ ਲੜਾਈ ਲੜਾਂਗੇ, ਤੇ ਫੇਰ ਇੱਥੇ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਨਾ ਹੈ, ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਬਣਨਾ ਹੈ, ਤੇ ਨਹੀਂ ਨਹੀਂ ਬਣਨਾ।
ਉਹਦੇ ਵਾਸਤੇ ਜਿਹੜਾ ਸਾਡੇ ਭਗਤ ਸਿੰਘ ਨੇ ਸਾਨੂੰ ਕਿਹਾ ਸੀ ਵੀ ਸਾਨੂੰ ਜਿਹੜਾ ਇਹ ਜਿਹੜੇ ਭੂਰੇ ਅੰਗਰੇਜ਼ ਗੋਰੇ ਚਲੇ ਜਾਣਗੇ ਤੇ ਭੂਰਿਆਂ ਦੇ ਵੱਸ ਪੈ ਜਾਣਾ, ਵੀ ਜਿਹੜੀ ਸਾਨੂੰ ਮੁਕੰਮਲ ਆਜ਼ਾਦੀ ਦੀ ਭਗਤ ਸਿੰਘ ਗੱਲ ਕਰਦਾ ਸੀ, ਉਹ ਆਜ਼ਾਦੀ ਅੱਜ ਸਾਡੇ ਕੋਲੇ ਆਈ ਨਹੀਂ ਹੈ। ਇਸ ਕਰਕੇ ਸਾਨੂੰ ਸਾਡੇ ਸ਼ਹੀਦਾਂ ਦੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਅੱਜ ਉਹਨਾਂ ਲੁਟੇਰੀਆਂ ਜਮਾਤਾਂ ਦੇ ਖਿਲਾਫ ਲੜਨ ਦੀ ਲੋੜ ਹੈਗੀ ਆ, ਕਿਉਂਕਿ ਇਸ ਦੇਸ਼ ਦਾ ਜਿਹੜਾ ਜਲ ਜੰਗਲ ਜ਼ਮੀਨਾਂ ਨੂੰ ਕਾਰਪੋਰੇਟ ਹੜੱਪਣਾ ਚਾਹੁੰਦਾ ਹੈਗਾ, ਜਿਹਦੇ ਤੇ ਲਗਾਤਾਰ ਉਹਨੇ ਨੀਤੀਆਂ ਬਣਾ ਕੇ ਸਾਡੇ ਦੇਸ਼ ਦੇ ਵਿੱਚ ਇਹ ਹਾਲਾਤ ਪੈਦਾ ਕੀਤੇ ਤੇ ਸਾਡੇ ਪੰਜਾਬ ਦੇ ਵਿੱਚ ਅੱਜ ਇਹ ਹਾਲਾਤ ਪੈਦਾ ਕੀਤੇ ਜਾ ਚੁੱਕੇ ਆ ਵੀ ਇਸ ਧਰਤੀ ਹੇਠਲਾ ਛਿਆਸੀ ਫੀਸਦੀ ਪਾਣੀ ਖਤਮ ਹੋ ਚੁੱਕਾ ਹੈਗਾ। ਤੇ ਜਿਹੜਾ ਮਾਹਰ ਦੱਸਦੇ ਆ ਵੀ ਆਉਣ ਵਾਲੇ ਜਿਹੜੇ ਪੰਦਰਾਂ ਸਾਲਾਂ ਤੱਕ ਪੰਜਾਬ ਇੱਕ ਜ਼ਹਿਰੀਲਾ ਰੇਗਿਸਤਾਨ ਬਣ ਜਾਊਗਾ। ਤਾਂ ਤੁਸੀਂ ਦੇਖੋ ਵੀ ਸਾਡੇ ਇੱਥੇ ਬਿਮਾਰੀਆਂ ਦਾ ਇੰਨਾ ਬੋਲਬਾਲਾ ਹੈਗਾ ਵੀ ਜਿਹੜਾ ਸਾਡਾ ਜਿਹੜਾ ਸੂਬਾ ਕੈਂਸਰ ਦੀ ਹੱਬ ਬਣਿਆ ਹੋਇਆ ਹੈਗਾ, ਤੇ ਜਿਹੜਾ ਸਾਡੇ ਦੇਸ਼ ਦੇ ਵਿੱਚ ਭੁੱਖਮਰੀ ਦਾ ਸੂਚਕ ਅੰਕ ਹੈਗਾ ਵੀ ਉਹ ਸਾਡਾ ਭਾਰਤ ਇੱਕ ਸੌ ਗਿਆਰ੍ਹਵੇਂ ਨੰਬਰ ਦੇ ਉੱਤੇ ਆਉਂਦਾ ਹੈਗਾ। ਤੇ ਇਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਜਿਹੜਾ ਪੰਜ ਸਾਲ ਤੋਂ ਘੱਟ ਉਮਰ ਦੀ ਜਿਹੜੀ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਕੁਪੋਸ਼ਣ ਕਰਕੇ, ਤਾਂ ਉਹਦੇ ਵਿੱਚ ਸਾਡੇ ਭਾਰਤ ਦੇ ਵਿੱਚੋਂ ਇੱਕੀ ਫੀਸਦੀ ਜਿਹੜੇ ਬੱਚੇ ਆਉਂਦੇ ਹੈਗੇ ਆ। ਇਹਨਾਂ ਹਾਲਾਤਾਂ ਦੇ ਵਿੱਚ ਪੂਰਾ ਜਿਹੜਾ ਕਾਰਪੋਰੇਟ ਸਾਮਰਾਜੀ, ਜਿਹੜਾ ਦੇਸੀ ਤੇ ਵਿਦੇਸ਼ੀ ਜਿਹੜਾ ਉਹਨਾਂ ਦਲਾਲ ਸਰਮਾਏਦਾਰੀ ਨੇ ਸਾਡੇ ਜਿਹੜਾ ਮਿਹਨਤਕਸ਼ ਲੋਕਾਂ ਨੂੰ ਨਪੀੜਿਆ ਹੋਇਆ ਹੈਗਾ, ਤੇ ਉਹਦੇ ਵਾਸਤੇ ਸਾਨੂੰ ਜਿਹੜਾ ਲੜਨ ਦੀ ਲੋੜ ਹੈਗੀ ਆ ਵੀ ਜੇਕਰ ਅੱਜ ਅਸੀਂ ਇਹਨਾਂ ਹਾਲਾਤਾਂ ਦੇ ਖਿਲਾਫ ਨਹੀਂ ਲੜਦੇ ਹੈਗੇ ਤਾਂ ਸਾਡੇ ਇੱਥੇ ਬਚਣਾ ਕੁਛ ਨਹੀਂ ਹੈ, ਸਾਡੇ ਇੱਥੇ ਬਚਣਾ ਨਹੀਂ ਹੈ। ਉਹਦੇ ਵਾਸਤੇ ਸਾਨੂੰ ਜਿਹੜੀਆਂ ਲੋਕ ਲਹਿਰਾਂ, ਸੰਘਰਸ਼ ਸਾਡੇ ਤਿੱਖੇ ਕਰਨ ਦੀ ਲੋੜ ਹੈਗੀ ਆ। ਜਿਸ ਤਰ੍ਹਾਂ ਸਾਥੀ ਪਹਿਲਾਂ ਗੱਲ ਕਰਕੇ ਗਏ ਆ ਵੀ ਜਿਹੜੇ ਸਾਮਰਾਜੀਆਂ ਨੇ ਸਾਡੇ ਦੇਸ਼ ਨੂੰ ਜਿਹੜਾ ਉਹਨਾਂ ਗੋਰੇ ਅੰਗਰੇਜ਼ਾਂ ਦੀ ਜਿਹੜਾ ਰਾਜ ਦੇ ਵਿੱਚ ਦੋ ਸੌ ਸਾਲ ਲੁੱਟਿਆ, ਉਦੋਂ ਸਾਡੇ ਜਿਹੜੀ ਈਸਟ ਇੰਡੀਆ ਕੰਪਨੀ ਕੱਲੀ ਆਈ ਸੀ। ਅੱਜ ਭਾਰਤ ਦੇ ਵਿੱਚ ਉਸ ਤਰ੍ਹਾਂ ਦੀਆਂ ਹਜ਼ਾਰਾਂ ਕੰਪਨੀਆਂ ਹੈਗੀਆਂ ਜਿਹੜੀਆਂ ਹਰ ਰੋਜ਼ ਲੁੱਟ ਰਹੀਆਂ। ਤੇ ਪਿਛਲੇ ਦਿਨੀ ਜਿਹੜਾ ਜਿਹੜਾ ਡੋਨਲਡ ਟਰੰਪ ਨੇ ਇਹਨਾਂ ਤੋਂ ਬਾਂਹ ਮਰੋੜ ਕੇ ਸਮਝੌਤਾ ਕਰਾਇਆ, ਤਾਂ ਉਹਦੇ ਵਿੱਚ ਉਹਨੇ ਕਹੀ ਆ ਗੱਲ ਵੀ ਜਿਹੜਾ ਪਹਿਲਾਂ ਹੀ ਤੁਹਾਡੇ ਦੇਸ਼ ਨੂੰ ਅਸੀਂ ਲੁੱਟ ਰਹੇ ਹੈਗੇ ਆ, ਵੀ ਜਿਹੜਾ ਮੁਕਤ ਵਪਾਰ ਸਮਝੌਤੇ ਇੱਥੇ ਕੀਤੇ ਜਾਣੇ ਚਾਹੀਦੇ ਆ, ਤਾਂ ਜੋ ਅਸੀਂ ਖੇਤੀ ਖੇਤਰ ਦੇ ਵਿੱਚ ਜਿਹੜਾ ਆਪਦੀ ਜਿਹੜੀ ਉਧਰਲੀ ਵਾਧੂ ਪੈਦਾਵਾਰ ਵੇਚ ਕੇ, ਜਦ ਉਧਰਲੇ ਦੇਸ਼ਾਂ ਦੀ ਵਾਧੂ ਪੈਦਾਵਾਰ ਆਊਗੀ ਤਾਂ ਸਾਡੇ ਜਿਹੜੇ ਦੇਸ਼ ਦੇ ਕਿਸਾਨ ਆ, ਮਜ਼ਦੂਰ ਆ, ਉਹ ਕੱਖੋਂ ਹੌਲੇ ਹੋ ਜਾਣਗੇ। ਤੁਸੀਂ ਦੇਖੋ ਵੀ ਅੱਜ ਪੂਰੀ ਦੁਨੀਆ ਦੇ ਉੱਤੇ ਜਿਹੜਾ ਕਾਰਪੋਰੇਟ ਮਾਡਲ ਲਾਗੂ ਕੀਤਾ ਹੈਗਾ, ਉਹ ਪੂਰੇ ਸੰਸਾਰ ਦੇ ਵਿੱਚ ਜਿਹੜਾ ਕੀਤਾ ਹੈਗਾ, ਉਹ ਸਾਡੇ ਕਰਨਾ ਚਾਹੁੰਦੇ ਹੈਗੇ ਆ। ਜਿਵੇਂ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਛੋਟੀ ਕਿਸਾਨੀ ਖਤਮ ਕੀਤੀ ਹੈਗੀ ਆ। ਉੱਥੇ ਉਹਨਾਂ ਨੇ ਕਾਰਪੋਰੇਟ ਦਾ ਇੱਕ ਨਾਰਾ, ਉਹ ਕਹਿੰਦੇ "Get big or get out." ਉਹ ਕਹਿੰਦੇ ਜਾਂ ਵੱਡੇ ਬਣ ਜਾਓ ਤੇ ਜਾਂ ਬਾਹਰ ਹੋ ਜਾਓ। ਉਹ ਪਰਚੂਨ ਦੇ ਖੇਤਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਕਹਿੰਦੇ ਆ ਵੀ ਜਿਹੜੇ ਸਾਡੇ ਅੱਜ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਤੇ ਤੰਜ ਕੱਸਦੇ ਆ ਵੀ ਇਹ ਸੜਕਾਂ ਰੋਕਦੇ ਆ। ਇੱਕ ਜਿਹੜਾ ਸਰਕਾਰ ਦਾ IT cell ਆ, ਉਹਨੇ ਇੱਥੇ ਭੁਲੇਖਾ ਪੈਦਾ ਕੀਤਾ ਹੋਇਆ, ਕਿਸਾਨਾਂ ਦੇ ਖਿਲਾਫ ਲਗਾਤਾਰ ਕੂੜ ਪ੍ਰਚਾਰ ਕਰ ਰਹੇ ਆ। ਜਿਹੜੀਆਂ ਵਾਲਮਾਰਟ ਵਰਗੀਆਂ ਕੰਪਨੀਆਂ ਹੈਗੀਆਂ, ਉਹਨਾਂ ਦਾ ਜਿਹੜਾ ਸਾਡੇ ਦੇਸ਼ ਦੇ ਵਿੱਚ ਵੱਡਾ ਕਾਰੋਬਾਰ ਹੈਗਾ, ਉਹ ਵੀ ਸਾਨੂੰ ਲਗਾਤਾਰ ਲੁੱਟਣ ਤੇ ਲੱਗੀਆਂ ਹੋਈਆਂ। ਉਹ ਜਿਹੜਾ ਪਰਚੂਨ ਦੇ ਖੇਤਰ ਦੇ ਵਿੱਚ ਵੀ ਕਹਿੰਦੇ ਆ ਵੀ ਜਾਂ ਤਾਂ ਇੱਕ ਇੱਕ ਕਿਲੋਮੀਟਰ ਤੱਕ ਦੇ ਜਿਹੜੇ ਮਾਲ ਹੈਗੇ, ਉਹਨਾਂ ਦੇ ਮਾਲਕ ਬਣ ਜਾਓ ਤੇ ਨਹੀਂ ਜਿਹੜੀਆਂ ਛੋਟੀਆਂ ਦੁਕਾਨਾਂ, ਇਹਨਾਂ ਨੂੰ ਛੱਡ ਕੇ ਬਾਹਰ ਹੋ ਜਾਓ। ਇਸੇ ਤਰ੍ਹਾਂ ਸਾਡੇ ਜਿਹੜਾ ਇਸ ਦੇਸ਼ ਦੇ ਵਿੱਚ ਅੱਜ ਵੀ ਜਿਹੜਾ ਪਚੱਤਰ ਕਰੋੜ ਤੋਂ ਵੱਧ ਜਿਹੜੇ ਲੋਕ ਖੇਤੀ ਖੇਤਰ ਨਾਲ ਜੁੜੇ ਹੋਏ ਆ, ਉਹ ਕਹਿੰਦੇ ਸੱਠ ਕਰੋੜ ਲੋਕ ਫਾਲਤੂ ਆ ਇੱਥੇ। ਜੇਕਰ ਅੱਜ ਸੱਠ ਕਰੋੜ ਲੋਕਾਂ ਨੂੰ ਖੇਤੀ ਖੇਤਰ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਇਹਦਾ ਮਤਲਬ ਸਿੱਧਾ ਸਿੱਧਾ ਅੱਸੀ ਪਰਸੈਂਟ ਤੋਂ ਵੱਧ ਪਹਿਲੇ ਹੱਲੇ ਲੋਕਾਂ ਨੇ ਖੇਤੀ ਖੇਤਰ ਦੇ ਵਿੱਚੋਂ ਬਾਹਰ ਜਾਣਾ ਹੈਗਾ। ਇਸ ਤਰ੍ਹਾਂ ਦੀਆਂ ਨੀਤੀਆਂ ਨੇ ਜਿਹੜੇ ਸਾਡੇ ਲੋਕਾਂ ਨੂੰ ਕੰਗਾਲ ਕੀਤਾ। ਲਗਾਤਾਰ ਜਿਹੜਾ ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ ਹੈਗਾ। ਜਿਹੜੀਆਂ ਉੱਨੀ ਸੌ ਇਕਾਨਵੇਂ ਦੀਆਂ ਨੀਤੀਆਂ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਇੱਥੇ ਪ੍ਰਾਈਵੇਟੇਸ਼ਨ ਦਾ, ਨਿੱਜੀਕਰਨ, ਉਦਾਰੀਕਰਨ ਦੀਆਂ ਨੀਤੀਆਂ ਨੇ ਸਾਡੇ ਦੇਸ਼ ਦੇ ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਸੀ, ਉਹਨਾਂ ਨੂੰ ਢਹਿ ਢੇਰੀ ਕਰਕੇ ਅੱਜ ਜਿਹੜੇ ਮਿਹਨਤਕਸ਼ ਲੋਕਾਂ ਦੇ ਇਹ ਹਾਲਾਤ ਬਣਾਤੇ ਹੈਗੇ ਆ ਵੀ ਉੱਨੀ ਸੌ ਇਕਾਨਵੇਂ ਦੇ ਵਿੱਚ ਇਸ ਦੇਸ਼ ਦੇ ਵਿੱਚ ਕੇਵਲ ਇੱਕ ਜਿਹੜਾ ਅਰਬਪਤੀ ਸੀਗਾ ਤੇ ਅੱਜ ਦੋ ਹਜ਼ਾਰ ਪੱਚੀ ਤੱਕ ਆਉਂਦਿਆਂ ਆਉਂਦਿਆਂ ਇੱਥੇ ਦੋ ਸੌ ਦੇ ਲਗਭਗ ਜਿਹੜੀ ਅਰਬਪਤੀਆਂ ਦੀ ਗਿਣਤੀ ਹੋ ਚੁੱਕੀ ਹੈਗੀ ਆ। ਵੀ ਜਾਣੀ ਜਿਹੜਾ ਅਮੀਰੀ ਗਰੀਬੀ ਦਾ ਪਾੜਾ ਲਗਾਤਾਰ ਵੱਧ ਰਿਹਾ ਹੈਗਾ, ਉਹਦੇ ਨਾਲ ਵੱਡੇ ਸੰਕਟ ਖੜੇ ਹੋ ਰਹੇ ਹੈਗੇ ਆ। ਜੇ ਇਹਨਾਂ ਸੰਕਟਾਂ ਦੇ ਹੱਲ ਲਈ ਸਾਡੇ ਲੋਕਾਂ ਕੋਲ ਇੱਕੋ ਇੱਕ ਰਾਹ ਹੈਗਾ ਵੀ ਸਾਡੇ ਅਸੀਂ ਉਹਨਾਂ ਮਹਾਨ ਸ਼ਹੀਦਾਂ ਤੋਂ, ਜਿਨ੍ਹਾਂ ਨੇ ਇੱਕ ਨਾਰਾ ਦਿੱਤਾ ਸੀ, ਸਾਮਰਾਜਵਾਦ ਮੁਰਦਾਬਾਦ ਤੇ ਇਨਕਲਾਬ ਜਿੰਦਾਬਾਦ ਦੀ ਗੱਲ ਕੀਤੀ ਸੀ। ਜਿਹੜੀ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਆਹ ਪੀਲੀਆਂ ਪੱਗਾਂ ਵਾਲੇ ਪਿਛਲੇ ਦਿਨੀ ਇੱਕ ਨਾਰਾ ਲਾਉਂਦੇ ਸੀ ਵੀ ਨਾਰਾ ਇਹ ਅਧੂਰਾ ਲਾਉਂਦੇ ਆ, ਇਹ ਸਾਮਰਾਜਵਾਦ ਮੁਰਦਾਬਾਦ ਨਹੀਂ ਕਿਉਂ ਕਹਿੰਦੇ? ਹੁਣ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਹ ਗੱਲ ਤਾਂ ਸਮਝ ਆਉਣ ਲੱਗ ਗਈ ਹੈਗੀ ਆ ਵੀ ਜਿਹੜਾ ਇਹਨਾਂ ਦੇ ਪਿੱਛੇ ਕੋਈ ਹੋਰ ਆ ਬਈ, ਇਹ ਜਿਹੜਾ ਭਗਵੰਤ ਮਾਨ ਆ ਜਾਂ ਨਰਿੰਦਰ ਮੋਦੀ ਆ, ਸਾਰੀ ਗੱਲ ਇਹਨਾਂ ਦੇ ਵੱਸ ਨਹੀਂ ਹੈਗੀ, ਇਹਨਾਂ ਦੇ ਪਿੱਛੇ ਕੋਈ ਹੋਰ ਸ਼ਕਤੀ ਕੰਮ ਕਰਦੀ ਆ। ਆਹ ਜਿਹੜਾ ਡੋਨਲਡ ਟਰੰਪ ਹੈਗਾ ਜਾਂ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿਹੜੇ ਵੱਡੇ ਧਾੜਵੀ ਮੁਲਕ ਹੈਗੇ ਆ, ਜਿਨ੍ਹਾਂ ਨੂੰ ਵਿਕਸਿਤ ਮੁਲਕ ਕਹਿੰਦੇ ਆ, ਉਹ ਪਛੜੇ ਮੁਲਕਾਂ ਨੂੰ ਲੁੱਟਣ ਤੇ ਲੱਗੇ ਹੋਏ ਆ। ਪਹਿਲਾਂ ਸਾਥੀ ਗੱਲ ਕਰਕੇ ਗਏ ਆ ਵੀ ਸਾਡੇ ਤਾਂ ਇੱਥੇ ਨੇਲ ਕਟਰ ਵੀ ਨਹੀਂ ਬਣਦਾ, ਸਾਨੂੰ ਉਹ ਪਤਾ ਕਿਵੇਂ ਲੱਗਦਾ ਵੀ ਸਾਡਾ ਮੁਲਕ ਪਛੜਿਆ ਹੈਗਾ? ਪਛੜਿਆ ਇੱਥੋਂ ਹੀ ਪਤਾ ਲੱਗਦਾ ਹੈਗਾ ਵੀ ਜਦ ਅਸੀਂ ਨਹੁੰ ਕੱਟਦੇ ਆ ਤਾਂ ਉਹਦੇ ਉੱਤੇ ਲਿਖਿਆ ਹੁੰਦਾ made in China, Korea, Japan, ਮਤਲਬ ਇੱਥੇ ਸੂਈ ਵੀ ਨਹੀਂ ਬਣਦੀ ਹੈਗੀ। ਜਿਹੜਾ ਬੰਦਾ ਨੇਲ ਕਟਰ ਲੈਣ ਵਾਸਤੇ ਦੂਜੇ ਮੁਲਕਾਂ ਦੇ ਉੱਤੇ ਨਿਰਭਰ ਹੈਗਾ, ਇਹ ਪਛੜੇ ਹੋਣ ਦੀ ਨਿਸ਼ਾਨੀ ਆ। ਇਸ ਕਰਕੇ ਇਹਨਾਂ ਦੀ ਬਾਂਹ ਜੜ੍ਹਾਂ ਖਣਾ ਮਰੋੜ ਲੈਂਦਾ ਹੈ। ਹੁਣ ਜਿਹੜਾ ਸੰਸਾਰ ਹੈਗਾ ਬਹੁਤ ਧਰੂਵੀ ਹੋਣ ਕਰਕੇ ਰੂਸ ਕਹਿੰਦਾ ਮੇਰੀ ਕਲੋਨੀ ਹੈ, ਚਾਈਨਾ ਕਹਿੰਦਾ ਮੇਰੀ ਕਲੋਨੀ ਆ, ਅਮਰੀਕਾ ਕਹਿੰਦਾ ਮੇਰੀ ਕਲੋਨੀ ਆ। ਇਸ ਕਰਕੇ ਜਿਹੜੇ ਵਿਕਸਿਤ ਮੁਲਕ ਹੈਗੇ ਆ, ਉਹ ਪਛੜੇ ਮੁਲਕਾਂ ਨੂੰ ਲੁੱਟਣ ਤੇ ਲੱਗੇ ਹੋਏ ਆ। ਸਾਡੇ ਦੇਸ਼ ਦੇ ਜਿਹੜੇ ਹਾਕਮ ਹੈਗੇ ਆ, ਇਹ ਸਾਡੇ ਲੋਕਾਂ ਦੇ ਪੱਖ ਦੀ ਗੱਲ ਨਹੀਂ ਕਰ ਰਹੇ। ਇਹ ਉਹਨਾਂ ਦੀਆਂ ਕਠਪੁਤਲੀਆਂ ਬਣ ਕੇ ਸਾਡੇ ਲੋਕਾਂ ਦੇ ਜਿਹੜਾ ਜਿਹੜਾ ਹੱਕਾਂ ਨੂੰ ਉਹਨਾਂ ਨੂੰ ਲੁਟਾ ਰਹੇ ਹੈਗੇ ਆ। ਚਾਹੇ ਕੇਂਦਰ ਦੀ ਸਰਕਾਰ ਹੋਵੇ, ਲਗਾਤਾਰ ਤਾਕਤਾਂ ਦਾ ਕੇਂਦਰੀਕਰਨ ਕਰਕੇ ਜਿਹੜਾ ਸੂਬਿਆਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ ਹੈਗਾ। ਸਾਡੇ ਜਿਹੜਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਇਹਨੇ ਸਾਡੇ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਬਣਾ ਕੇ ਸਾਡੇ ਲੋਕਾਂ ਤੋਂ ਪਾਣੀ ਦਾ ਅਧਿਕਾਰ ਖੋਹ ਲਿਆ। ਪੰਜਾਬ ਕੋਲੇ ਅੱਜ ਇਹ ਅਧਿਕਾਰ ਨਹੀਂ ਹੈ ਵੀ ਕਦੋਂ ਪਾਣੀ ਛੱਡਿਆ ਜਾਣਾ, ਕਦੋਂ ਪਾਣੀ ਬੰਦ ਕਰਨਾ ਹੈਗਾ। ਤੁਸੀਂ ਦੇਖੋ, ਬਹੁਤ ਵੱਡਾ ਜਿਹੜਾ ਦਗਾ ਇੱਥੋਂ ਦੇ ਹਾਕਮਾਂ ਨੇ ਸਾਡੇ ਲੋਕਾਂ ਨਾਲ ਕਮਾਇਆ ਹੈਗਾ। ਸਾਡਾ ਜਿਹੜਾ ਪੰਜਾਬ ਇੱਕ ਰਿਪੇਰੀਅਨ ਸੂਬਾ ਹੋਣ ਕਰਕੇ ਪੰਜਾਬ ਦਾ ਜਿਹੜਾ ਕੁੱਲ ਦਰਿਆਵਾਂ ਦਾ ਪਾਣੀ ਹੈਗਾ, ਉਹ ਜਿਹੜਾ ਅੱਜ ਇੱਥੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਮੁੱਲ ਪੀਂਦੇ ਆ ਸਾਡੇ ਲੋਕ। ਪੰਜ ਦਰਿਆਵਾਂ ਦੀ ਧਰਤੀ ਦੇ ਲੋਕ ਪਾਣੀ ਅੱਜ ਮੁੱਲ ਪੀਣ ਲਈ ਮਜਬੂਰ ਹੈਗੇ ਆ। ਤੇ ਜਿਹੜਾ ਸਾਡੀ ਧਰਤੀ ਦਾ ਜਿਹੜਾ ਮਾਲਕ ਆ, ਉਸ ਧਰਤੀ ਦਾ ਬਵੰਜਾ ਫੀਸਦੀ ਪਾਣੀ ਰਾਜਸਥਾਨ ਨੂੰ ਜਾ ਰਿਹਾ ਵਿਦਆਊਟ ਰਾਇਲਟੀ, ਤੇ ਬਾਈ ਫੀਸਦੀ ਹਰਿਆਣੇ ਨੂੰ ਜਾ ਰਿਹਾ। ਜਿਹੜਾ ਖੁਦ ਮਾਲਕ ਆ, ਉਹ ਛੱਬੀ ਫੀਸਦੀ ਦੇ ਵਿੱਚ ਆ। ਉਹਨਾਂ ਨੇ ਇਸ ਧਰਤੀ ਦੇ ਉੱਤੇ ਪੰਦਰਾਂ ਲੱਖ ਟਿਊਬਵੈੱਲ ਚਲਾ ਕੇ ਧਰਤੀ ਹੇਠਲਾ ਜਿਹੜਾ ਸਾਡਾ ਭਾਂਡਾ ਸੀ, ਉਹ ਖਾਲੀ ਕਰ ਲਿਆ ਹੈਗਾ। ਇੱਥੇ ਜਿਹੜਾ ਸਾਡੇ ਵੱਡਾ ਸੰਕਟ ਖੜਾ ਕਰਤਾ ਹੈਗਾ। ਮਾਹਰ ਇੱਥੋਂ ਤੱਕ ਕਹਿੰਦੇ ਆ ਵੀ ਜੇ ਇਸੇ ਗਤੀ ਦੇ ਵਿੱਚ ਪਾਣੀ ਕੱਢੀ ਗਏ, ਪਾਣੀ ਖਤਮ ਹੋ ਸਕਦਾ ਤੇ ਧਰਤੀ ਧੱਸਣ ਵਰਗੀਆਂ ਸੰਭਾਵਨਾਵਾਂ ਵੀ ਇਸ ਧਰਤੀ ਦੇ ਉੱਤੇ ਪੈਦਾ ਹੋ ਸਕਦੀਆਂ। ਜਿਸ ਢੰਗ ਨਾਲ ਇੱਥੇ ਸਾਮਰਾਜੀ ਜਿਹੜੇ ਆਪਦੇ ਮੁਨਾਫੇ ਦੀ ਇੰਨੀ ਲੁੱਟ ਦੇ ਵਿੱਚ ਸਾਡੇ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਹੇ ਆ, ਸਾਡੇ ਲੋਕਾਂ ਤੋਂ ਜਿਉਣ ਦਾ ਹੱਕ ਖੋਹ ਰਹੇ ਆ। ਸਾਡੀ ਸੱਭਿਅਤਾ ਦਾ ਸੰਕਟ ਉਹਨਾਂ ਸਾਮਰਾਜੀਆਂ ਨੇ ਤੇ ਉਹਨਾਂ ਦੇ ਪਿੱਠੂਆਂ ਨੇ, ਜਿਹੜੀਆਂ ਇਹਨਾਂ ਹਕੂਮਤਾਂ ਨੇ ਖੜਾ ਕੀਤਾ ਹੈਗਾ, ਉਹਨਾਂ ਦੇ ਖਿਲਾਫ ਸਾਡਾ ਜਿਹੜਾ ਲੋਕ ਸੰਘਰਸ਼ ਹੈਗਾ, ਸਾਡਾ ਜਿਹੜਾ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਸੰਘਰਸ਼ ਲੜ ਰਹੇ ਹੈਗੇ ਆ, ਤੇ ਉਹਦੇ ਖਿਲਾਫ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਜੇ ਸਾਡੇ ਮੂਹਰੇ ਕੋਈ ਡਿੱਕਾ ਹੈਗਾ ਤਾਂ ਉਹ ਸੰਯੁਕਤ ਕਿਸਾਨ ਮੋਰਚਾ ਹੈਗਾ। ਸੰਯੁਕਤ ਕਿਸਾਨ ਮੋਰਚਾ ਅੱਜ ਕੰਧ ਬਣ ਕੇ ਖੜਾ, ਪਰ ਇਹਨੂੰ ਬਦਨਾਮ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਚਾਲਾਂ ਚੱਲ ਕੇ ਸਾਡੇ ਲੋਕਾਂ ਨੂੰ ਉਹ ਲੁੱਟਣਾ ਚਾਹੁੰਦੇ ਆ। ਇਸ ਕਰਕੇ ਸਾਰੇ ਸਾਡੇ ਲੋਕਾਂ ਦਾ ਇਹ ਬਣਦਾ ਹੈਗਾ ਵੀ ਜੇਕਰ ਸਾਡੇ ਅਸੀਂ ਸਾਡੀਆਂ ਸਾਰੀਆਂ ਇਸ ਸਮੱਸਿਆਵਾਂ ਤੋਂ ਨਿਜਾਤ ਪਾਉਣਾ ਚਾਹੁੰਦੇ ਆ, ਬਚਣਾ ਚਾਹੁੰਦੇ ਆ, ਸਾਡੇ ਭਵਿੱਖ ਨੂੰ ਬਚਾਉਣਾ ਚਾਹੁੰਦੇ ਆ, ਤਾਂ ਸਾਨੂੰ ਸਾਡੇ ਉਹਨਾਂ ਮਹਾਨ ਇਨਕਲਾਬੀਆਂ ਦੀ ਵਿਰਾਸਤ ਤੋਂ ਪ੍ਰੇਰਣਾ ਲੈ ਕੇ ਜਿਹੜਾ ਲੁੱਟ ਦੇ ਆਧਾਰਿਤ ਖੜਾ ਢਾਂਚਾ, ਇਹਨੂੰ ਮੁੱਢੋਂ ਸੁੱਢੋਂ ਤਬਦੀਲ ਕਰਕੇ ਸਮਾਜਵਾਦੀ ਪ੍ਰਬੰਧ ਦੀ ਲਈ ਸਾਨੂੰ ਜਦੋਜਹਿਦ ਕਰਨੀ ਪਊਗੀ। ਇਹੀ ਸਾਡੇ ਜਿਹੜਾ ਮਹਾਨ ਸ਼ਹੀਦਾਂ ਨੂੰ ਸਾਡੀ ਜਿਹੜੀ ਸੱਚੀ ਸ਼ਰਧਾਂਜਲੀ ਹੋਊਗੀ ਤੇ ਇਹਦੇ ਲਈ ਸਾਡੇ ਜਿਹੜਾ ਇਸ ਕਲੱਬ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਅਸੀਂ ਉਮੀਦ ਕਰਾਂਗੇ ਵੀ ਅੱਗੇ ਤੋਂ ਵੀ ਅਸੀਂ ਹੋਰ ਵੱਡੇ ਪੱਧਰ ਤੇ ਵੱਡੀਆਂ ਤਿਆਰੀਆਂ ਕਰਕੇ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਲੋਕ ਲਹਿਰਾਂ ਖੜੀਆਂ ਕਰਕੇ ਇਸ ਲੁਟੇਰੇ ਪ੍ਰਬੰਧ ਦੇ ਖਿਲਾਫ ਜਿਹੜੀਆਂ ਵੱਡੀਆਂ ਲਹਿਰਾਂ ਕਰਕੇ ਆਪਣਾ ਜਿਹੜੇ ਸੰਘਰਸ਼ਾਂ ਨੂੰ ਹੋਰ ਤੇਜ਼ ਕਰ ਸਕੀਏ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਲੋਕੋ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਕਲੱਬ ਤੇ ਸਮੂਹ ਨਗਰ ਚੱਕ ਸੈਦੋਕੇ ਦੇ ਸਹਿਯੋਗ ਦੇ ਨਾਲ ਜਿਹੜਾ ਆਪਾਂ ਸਾਡੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਵੀ ਇਸ ਗੱਲ ਦੀ ਜਾਂ ਇਹਨਾਂ ਵਿਚਾਰਾਂ ਦੀ ਲੋੜ ਸਾਨੂੰ ਕਿਉਂ ਆ, ਸਾਨੂੰ ਅੱਜ ਸਾਡੇ ਸ਼ਹੀਦਾਂ ਦੇ ਵਿਚਾਰਾਂ ਤੋਂ ਰੌਸ਼ਨੀ ਲੈਣ ਦੀ ਜ਼ਰੂਰਤ ਕਿਉਂ ਆ, ਹਾਲਾਤ ਕੀ ਆ, ਉਹਦੇ ਬਾਰੇ ਆਪਾਂ ਇਹ ਗੱਲ ਕਰਦੇ ਹਾਂ ਵੀ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜਾ ਸੰਕਟ ਸਭਨਾਂ ਵਰਗਾਂ ਦੇ ਉੱਤੇ ਛਾਇਆ ਹੋਇਆ ਹੈਗਾ, ਜਿਹਦੇ ਵਿੱਚੋਂ ਕਿਸਾਨੀ ਦੇ ਉੱਤੇ ਜੇਕਰ ਅੱਜ ਗੱਲ ਕਰੀਏ ਖੁਦਕਸ਼ੀਆਂ ਦਾ ਵਰਤਾਰਾ ਬਹੁਤ ਤਿੱਖਾ ਹੈਗਾ।
ਕਿ ਬਾਬਾ ਨਾਨਕ ਵੀ ਗਰੀਬ ਦੀ ਗੱਲ ਕਰੇ, ਭਗਵਾਨ ਰਾਮ ਵੀ ਉਹਦੀ ਗੱਲ ਕਰੇ ਗਰੀਬ ਦੀ, ਤੇ ਭਗਤ ਸਿੰਘ ਵੀ ਕਹਿੰਦਾ ਮੈਂ ਤਾਂ ਬੋਗੇ ਦੇ ਹੱਥਾਂ ਦੀ ਰੋਟੀ ਪੱਕੀ ਖਾਣੀ ਹੈ। ਤੇ ਮੇਰੇ ਭੈਣੋ ਭਰਾਓ, ਜਿੰਨੀ ਦੇਰ ਤੱਕ ਗਰੀਬ ਲੋਕਾਂ ਨੂੰ ਆਪਦੀ ਹਿੱਕ ਨਾਲ ਨਹੀਂ ਲਾਉਂਦੇ, ਉਹਨਾਂ ਨੂੰ ਪਿਆਰ ਨਹੀਂ ਦਿੰਦੇ, ਉਹਨਾਂ ਦੇ ਆਪਦੇ ਜੋਟੀਦਾਰ ਨਹੀਂ ਬਣਾਉਂਦੇ, ਇੱਥੇ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਬਣ ਵੀ ਨਹੀਂ ਸਕਦਾ ਹੈਗਾ। ਇਹ ਕਿਉਂਕਿ ਭਗਤ ਸਿੰਘ ਨੇ ਕਿਹਾ ਸੀ, ਸਾਡੀ ਲੜਾਈ ਕਿਸੇ ਵਾਇਸਰਾਏ ਨੂੰ ਗੱਦੀ ਤੋਂ ਲਾਹ ਕੇ ਕਿਸੇ ਪੁਰਸ਼ੋਤਮ ਦਾਸ ਨੂੰ ਗੱਦੀ ਤੇ ਬਿਠਾਉਣਾ ਨਹੀਂ, ਸਾਡੀ ਜੰਗ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ। ਤਾਂ ਇਹ ਬੋਗੇ ਦੇ ਰੋਲ ਵਿੱਚ ਸੀ ਸਾਡਾ ਕਲਾਕਾਰ ਸ਼ੰਕਰ। ਬਿਨਾਂ ਕਿਸੇ ਦੇਰੀ ਤੋਂ ਬਸ ਇਹ ਕੱਪੜੇ ਬਦਲ ਕੇ ਨਵੇਂ ਰੂਪਾਂ ਦੇ ਵਿੱਚ ਨਵੇਂ ਹੁਣ ਗੀਤ ਚੱਲੂਗਾ, ਗੀਤ ਦੇ ਉੱਤੇ ਕੋਰੀਓਗ੍ਰਾਫੀ ਇਹ ਕਰਨਗੇ ਬੱਚੇ ਕਿਸਾਨ ਦੀ ਜ਼ਿੰਦਗੀ ਦੇ ਉੱਤੇ। ਤੇ ਮੈਂ ਬੀਬੀ ਰਾਜ, ਸਾਡੀ ਜਿਹੜੀ ਸਟੇਜ ਸਕੱਤਰ ਅੱਜ ਦੀ, ਉਹਨੂੰ ਬੇਨਤੀ ਕਰਨੀ ਚਾਹੁੰਦਾ। ਮੈਂ ਦੁਬਾਰਾ ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜੇ ਲੋਕ ਪੈਸੇ ਨਹੀਂ ਲੈ ਕੇ ਆਏ ਨਾ ਜੇਬਾਂ।